ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਵੀ ਬਰਾੜ ਤੇ ਆਪਣੇ ਕੋਲੇ ਯੂਟਿਊਬਰ ਬਲੌਗਰ ਪਹੁੰਚੇ ਹੋਏ ਆ ਪੰਜਾਬ ਤੋਂ gurpreet kotli। ਤੇ ਚਲੋ ਆਪਾਂ ਅੱਜ ਗੱਲਬਾਤ ਕਰਦੇ ਆ ਇਹਨਾਂ ਨਾਲ, ਇਹਨਾਂ ਦਾ ਸਫਰ ਕਿੱਦਾਂ ਰਿਹਾ। ਤੇ ਅੱਜ ਅਸੀਂ ਨਾਇਗਰਾ ਫਾਲ ਪਹੁੰਚੇ ਹੋਏ ਆ। ਤੇ ਸਤਿ ਸ਼੍ਰੀ ਅਕਾਲ ਬਾਈ ਜੀ, ਤੇ ਆਪਣੇ ਬਾਰੇ ਕੋਈ ਦੱਸੋ, ਤੁਸੀਂ ਆਏ ਆ, ਆਪਣਾ ਤੁਹਾਡਾ ਟੂਰ ਕਿੱਦਾਂ ਦਾ ਰਿਹਾ ਤੇ ਕਿੱਥੋਂ ਚੱਲੇ ਹੋ ਤੇ ਇੱਥੇ ਕਿਵੇਂ ਪਹੁੰਚੇ ਹੋ?
ਸਤਿ ਸ਼੍ਰੀ ਅਕਾਲ ਬਾਈ। ਆ ਆ ਜਿਵੇਂ ਕਿ ਜਿਹੜੇ ਆਪਾਂ ਕਾਫੀ ਟਾਈਮ ਤੋਂ ਜਾਣਦੇ ਆ, ਤੇ ਮੈਂ ਲਗਭਗ ਜਿਹੜਾ ਗੱਲ ਕਰੀਏ ਇਹ ਵਰਲਡ ਟੂਰ ਦਾ ਜਿਹੜਾ ਇੱਕ ਸਾਲ ਪਹਿਲਾਂ ਸ਼ੁਰੂ ਕੀਤਾ ਸੀਗਾ, ਠੀਕ ਆ।
ਹਾਂਜੀ,
ਅਸੀਂ ਕਸ਼ਮੀਰ ਤੋਂ ਮੈਂ ਇੱਕ ਵਾਰੀ ਲੀਪ ਫੜ ਕੇ ਫੋਟੋ ਪਾਈ ਸੀ ਕਿ ਕਸ਼ਮੀਰ ਤੋਂ ਕੈਨੇਡਾ ਤੱਕ, ਹੈ ਨਾ। ਸੋ ਜਿਹੜਾ ਹੈਗਾ ਪਹਿਲਾਂ ਸਭ ਤੋਂ ਪਹਿਲਾਂ ਮੈਂ ਨੇਪਾਲ ਤੋਂ ਸ਼ੁਰੂ ਕੀਤਾ ਸੀਗਾ। ਲੋਕ ਨੇਪਾਲ ਨੂੰ ਕਈ ਵਾਰੀ ਦੇਸ਼ ਨਹੀਂ ਸਮਝਦੇ ਵੀ ਐਵੇਂ ਉਹਦੀ ਹਿਸਟਰੀ ਨਹੀਂ ਕਾਊਂਟ ਹੁੰਦੀ ਹੈ ਨਾ। ਤਾਂ ਨੇਪਾਲ ਤੋਂ ਮੰਨ ਲਓ ਉਹਤੋਂ ਬਾਅਦ ਸ਼੍ਰੀਲੰਕਾ ਗਏ, ਫਿਰ ਆਪਾਂ ਗਏ ਥਾਈਲੈਂਡ, ਮਲੇਸ਼ੀਆ, ਕੰਬੋਡੀਆ, ਵੀਅਤਨਾਮ। ਉਹ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਈਵਾਨ, ਸਾਊਥ ਕੋਰੀਆ, ਫਿਰ ਅਜ਼ਰਬਾਈਜਾਨ, ਉਜ਼ਬੇਕਿਸਤਾਨ, ਕਜ਼ਾਕਿਸਤਾਨ, ਜਾਰਜੀਆ। ਸੋ ਉਹ ਤੋਂ ਬਾਅਦ ਕਈ ਇੱਕ ਦੋ ਦੇਸ਼ ਭੁੱਲ ਵੀ ਗਿਆ ਹੋਊਂਗਾ, ਤੇ ਉਹ ਤੋਂ ਬਾਅਦ ਆਪਾਂ ਇੱਥੇ ਪਹੁੰਚੇ। ਸੋ ਮੈਂ ਇੱਥੇ ਸਪੈਸ਼ਲ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ ਮੇਰੇ ਵੱਡੇ ਭਰਾ ਕਰਨਜੀਤ ਗਿੱਲ ਦਾ, ਠੀਕ ਹੈ, ਬਾਈ ਕਰਨੀ ਗਿੱਲ ਜਿਹੜੇ ਕਿ ਕੁਫਰੀ ਫੂਲਾ ਸਿੰਘ ਤੋਂ ਨੇ, ਤੇ ਇਹਨਾਂ ਨੇ ਜਿਹੜਾ ਹੈਗਾ ਇੱਥੋਂ ਆਪਣਾ ਸਾਰਾ ਟੂਰ ਇੱਥੇ ਉਹਦਾ ਆਰਗੇਨਾਈਜ਼ ਕੀਤਾ। ਤੇ ਲਗਾਤਾਰ ਇਹ ਚੀਜ਼ਾਂ ਨੂੰ ਹਨਾ ਮੈਂ ਜੋ ਐਕਸਪਲੋਰ ਕਰ ਰਿਹਾ ਆ ਤੁਹਾਡੇ ਸਾਹਮਣੇ you Gurpreet Kotli YouTube channel ਤੇ, ਤਾਂ ਇਹਦੇ ਵਾਸਤੇ ਜਿਹੜਾ ਹੈਗਾ ਮੈਂ ਸਪੈਸ਼ਲ ਤੌਰ ਤੇ ਮੈਂ ਤੇ ਮੇਰੀ ਆਡੀਅੰਸ ਬਾਈ ਦਾ ਬਹੁਤ ਧੰਨਵਾਦ ਕਰਦੇ ਆ। ਬਾਕੀ ਕਿੱਦਾਂ ਦਾ ਰਿਹਾ, ਲਗਭਗ ਅੱਜ ਮੇਰਾ ਇੱਥੇ ਜਿਹੜਾ ਚੌਥਾ ਪੰਜਵਾਂ ਦਿਨ, ਤੇ ਹਜੇ ਤੱਕ ਜਿਹੜਾ ਹੈ ਕੈਨੇਡਾ ਜਿਸ ਤਰ੍ਹਾਂ ਦਾ ਮੰਨ ਲਾ ਹਊਆ ਬਣਾਇਆ ਹੋਇਆ ਸੀਗਾ ਹਨਾ। ਕਈ ਚੀਜ਼ਾਂ ਮੈਂ ਇੱਥੇ ਕਹਿਣਾ ਚਾਹੁੰਦਾ ਕਿ ਉਹ ਚੀਜ਼ਾਂ ਬਿਲਕੁਲ ਨਹੀਂ ਗਾ ਜਿਹੜੀਆਂ ਸਾਡੀਆਂ ਉੱਥੇ ਅਸੀਂ ਆਪਦੀਆਂ ਮਾਨਤਾਵਾਂ ਦੇ ਵਿੱਚ ਰੱਖੀਆਂ ਹੋਈਆਂ, ਤੇ ਕਈ ਚੀਜ਼ਾਂ ਇਹੋ ਜਿਹੀਆਂ ਇੱਥੇ ਹੈਗੀਆਂ ਜਿਹੜੀਆਂ ਸਾਨੂੰ ਉੱਥੇ ਨਹੀਂ ਪਤਾ ਜੀ।
ਓਕੇ। ਜਿੱਦਾਂ ਕਿ ਆਪਾਂ ਪਿਛਲੇ ਚਾਰ ਪੰਜ ਦਿਨਾਂ ਤੋਂ ਇਕੱਠੇ ਹੀ ਆ ਤੇ ਆਪਾਂ ਪਹਿਲਾਂ ਆਟਵਾ ਗਏ, ਆਟਵਾ ਤੋਂ ਬਾਅਦ ਅੱਜ ਆਪਾਂ ਨਾਇਗਰਾ ਫਾਲਸ ਆਏ ਆ। ਤਾਂ ਆਟਵਾ ਤੁਹਾਨੂੰ ਕੀ ਵਧੀਆ ਲੱਗਿਆ, ਕੀ ਦੇਖਿਆ ਤੁਸੀਂ, ਕੀ ਲੋਕਾਂ ਨੂੰ ਕੀ ਜਾਣਕਾਰੀ ਦੇਣਾ ਚਾਹੋਗੇ?
ਆਟਵਾ ਦੇ ਵਿੱਚ ਵੈਸੇ ਜ਼ਿਆਦਾ ਤਾਂ ਟਾਈਮ ਨਹੀਂ ਸਪੈਂਡ ਕੀਤਾ, ਬਸ ਦੋ ਕੁ ਦਿਨ ਹੀ ਸਪੈਂਡ ਕੀਤਾ ਦੋ ਦਿਨਾਂ 'ਚ। ਪਰ ਜਿਹੜਾ ਵੀ ਮੰਨ ਲਾ ਮੋਟੇ ਮੋਟੇ ਆਪਾਂ ਦੇਖਿਆ ਹਨਾ, ਉੱਪਰੋਂ ਉੱਪਰੋਂ ਸਰਫੇਸ ਤੇ ਨਜ਼ਰ ਆਉਂਦਾ, ਆਟਵਾ ਬੜਾ ਸੋਹਣਾ ਜਿਹੜਾ ਆਪਾਂ ਗੱਲ ਕਰੀਏ ਉੱਥੇ, ਕਿਉਂਕਿ ਸਾਰੀ ਸਾਰੀ ਉਹਨਾਂ ਦੀ ਆਪਾਂ ਕਹੀਏ ਹਾਊਸ ਆਫ ਕਾਮਨ ਜਾਂ ਮਤਲਬ ਕਿ ਉਹਨਾਂ ਦੀ ਸੰਸਦ ਹੈ, ਤੇ ਬਾਕੀ ਉੱਥੇ ਝੀਲਾਂ ਦਾ ਬਹੁਤ ਵੱਡਾ ਸ਼ਹਿਰ ਆ। ਤੇ ਲਗਭਗ ਇਹ ਚੀਜ਼ਾਂ ਹੈਰਾਨੀਆਂ ਵੀ ਇੱਕ ਦੋ ਵਜੇ ਜਦੋਂ ਗੋਰੇ ਜਿਹੜਾ ਹੈਗਾ ਆਪਦਾ ਸਾਈਕਲਾਂ ਤੇ ਜਾਂ ਤੁਰ ਕੇ ਹਨਾ ਉਹ ਦੇਸ਼ ਨੂੰ ਘੁੰਮ ਰਹੇ ਹੁੰਦੇ ਆ, ਤਾਂ ਇਹ ਹੁੰਦਾ ਵੀ ਯਾਰ ਵੀ ਅਸੀਂ ਗੱਡੀਆਂ ਵਾਲੇ ਪਾਸੇ ਭੱਜੇ ਫਿਰਦੇ ਆ, ਇਹ ਨੇਚਰ ਵਾਲੇ ਪਾਸੇ ਭੱਜੇ ਫਿਰਦੇ ਆ ਹਨਾ। ਸੋ ਆਟਵਾ ਬੜਾ ਵਧੀਆ ਸੀਗਾ। ਖਾਸ ਕਰਕੇ ਆਪਾਂ ਗੱਲ ਕਰੀਏ ਬਰੈਂਪਟਨ ਤੋਂ ਲੈ ਕੇ ਆਟਵਾ ਦੀ ਜਿਹੜੀ ਰਾਈਡ ਆ, ਮੰਨ ਲਾ ਜੇ ਬਾਏ ਅਸੀਂ ਕਾਰ ਨਾਲ ਗਏ ਆ, ਤਾਂ ਰਸਤੇ ਦੇ ਵਿੱਚ ਜਿਹੜਾ ਹੈਗਾ ਪਿੰਡਾਂ ਵਾਲਿਆਂ ਨਾਲ ਗੱਲਬਾਤ ਕੀਤੀ ਹੈ ਜਾਂ ਜੋ ਵੀ ਹੈ, ਤੇ ਬੜਾ ਵਧੀਆ ਸਾਰਾ ਦਾ ਸਾਰਾ।
ਓਕੇ, ਤੇ ਆਪਾਂ ਨਾਇਗਰਾ ਫਾਲਸ ਆਏ ਆ, ਮੇਰੇ ਹਿਸਾਬ ਨਾਲ ਪਰਸੋਂ ਨਾਈਟ ਹੀ ਆਪਾਂ ਆ ਗਏ ਸੀਗੇ।
ਹਾਂ, ਇੱਥੇ ਕਾਫੀ ਟਾਈਮ ਲੱਗ ਗਿਆ
ਹਾਂਜੀ, ਤੇ ਇੱਥੇ ਤੁਸੀਂ ਇੱਕ ਤਾਂ ਸੋਲਰ ਇਕਲਿਪਸ ਦੇਖਿਆ ਤੇ ਇੱਕ ਆਪਾਂ ਇੱਥੇ ਨੇੜੇ ਤੇੜੇ ਜੋ ਵੀ ਘੁੰਮੇ ਫਿਰੇ, ਇਹਦੇ ਬਾਰੇ ਤੁਸੀਂ ਕੀ ਜਾਣਕਾਰੀ ਦੇਣਾ ਚਾਹੋਗੇ?
ਜੀ। ਆ ਨਾਇਗਰਾ ਫਾਲਸ ਤੇ ਆ ਕੇ ਦੇਖੋ ਸੋਲਰ ਇਕਲਿਪਸ, ਤੇ ਜਿਹੜਾ ਮੰਨ ਲਓ ਆਪਾਂ ਇੱਥੇ ਆਏ ਸੀਗੇ ਨਾ, ਤਾਂ ਬਾਈ ਵਰਗੇ ਨੂੰ ਇੱਥੇ ਨੌਲੇਜ ਆ ਜਿਹੜੀ ਚੀਜ਼ ਦੀ। ਸਭ ਤੋਂ ਵੱਡੀ ਗੱਲ ਹੈ ਕਿ ਯੂ ਐਸ ਸਾਡੇ ਵਾਸਤੇ ਬਹੁਤ ਵੱਡੀ ਗੱਲ ਆ, ਖਾਸ ਕਰਕੇ ਸਾਡੇ ਪੰਜਾਬੀਆਂ ਦੇ ਕਈ ਪਰਿਵਾਰਾਂ ਦੇ ਜਿਹੜੇ ਧੀਆਂ ਪੁੱਤਾਂ ਨੂੰ ਵੀ ਜਿਹੜਾ ਹੈ ਕਈ ਜੰਗਲ ਖਾ ਗਏ ਹਨ।
ਤੇ ਮੰਨ ਲਾ ਇੱਕ ਗੱਲ ਹੈਗੀ ਆ ਵੀ ਨਾ ਤਾਂ ਇੱਥੋਂ ਦੀ ਕੈਨੇਡੀਅਨ ਗਵਰਨਮੈਂਟ ਪੈਸੇ ਮੰਗਦੀ, ਨਾ ਹੀ ਯੂ ਐਸ ਗਵਰਨਮੈਂਟ ਮੰਗਦੀ ਹੈ। ਪਰ ਕੀ ਆ, ਲੋਕ ਸਾਡੀ ਆਪਦੀ ਅਣਗਹਿਲੀ ਕਰਕੇ ਜਾਂ ਆਪਾਂ ਗੱਲ ਕਰੀਏ ਘੱਟ ਨੌਲੇਜ ਕਰਕੇ ਜਾਂ ਉਹਨਾਂ ਦੀ ਕਾਹਲੀ ਕਰਕੇ ਜਿਹੜਾ ਹੈਗਾ ਪੰਜਾਹ ਪੰਜਾਹ ਲੱਖ ਰੁਪਏ ਦੇ ਕਹਿੰਦਾ। ਇੱਥੋਂ ਤੁਸੀਂ ਮਤਲਬ ਆਹ ਸਾਹਮਣੇ ਯੂ ਐਸ ਹੈ, ਆਹ ਤੁਸੀਂ ਦੇਖ ਹੀ ਸਕਦੇ ਹੋ ਬਈ, ਆਹ ਆਹ ਜੇ ਦੋ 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 ਜਹਾਜ਼ ਵੀ ਚੱਲਦੇ ਵਿੱਚ, ਨੀਲੇ ਵਾਲਾ ਯੂ ਐਸ ਦਾ, ਲਾਲ ਵਾਲਾ ਕੈਨੇਡਾ ਦਾ, ਹੈਨਾ। ਤੇ ਸਾਹਮਣੇ ਯੂ ਐਸ ਆ ਵੀ ਤੁਸੀਂ ਇੱਥੋਂ ਬਿਨਾਂ ਫਲਾਈਟ ਤੋਂ ਵੀ ਜਾ ਸਕਦੇ ਹੋ, ਬਿਨਾਂ ਟਿਕਟ ਲਏ ਵੀ ਜਾ ਸਕਦੇ ਹੋ, ਹਨਾ।
ਹਾਂਜੀ, ਜਿਹੜਾ ਸਾਹਮਣੇ ਬ੍ਰਿਜ ਦੇਖਿਆ ਜਾ ਸਕਦਾ ਯੂ ਐਸ ਏ ਨੂੰ ਜਾਂਦਾ ਵੀਰੇ, ਤੇ ਪਰਲੇ ਪਾਸੇ ਸਾਰਾ ਯੂ ਐਸ ਏ ਆਪਾਂ ਦੇਖ ਰਹੇ ਆ ਕੈਮਰੇ ਦੇ ਵਿੱਚ।
ਹਾਂਜੀ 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 ਜੀ।
ਪਰਲਾ ਜਿੱਧਰੋਂ ਪਾਣੀ ਆ ਰਿਹਾ ਸਾਰਾ ਯੂ ਐਸ ਏ ਆ, ਤੇ ਇਧਰਲੇ ਪਾਸੇ ਆਪਾਂ ਖੜੇ ਆ।
ਬਾਕੀ ਇੱਕ ਇਹ ਵੀ ਹੁੰਦਾ ਵੀ ਜੇ ਜਿੰਨਾ ਚਿਰ ਨਾਇਗਰਾ ਫਾਲ ਨਹੀਂ ਆਇਆ ਹਨਾ ਬਾਈ, ਓਨਾ ਚਿਰ ਐ ਨਹੀਂ ਲੋਕਾਂ ਨੂੰ ਲੱਗਦਾ ਵੀ ਕੈਨੇਡਾ ਪਹੁੰਚਿਆ ਬੰਦਾ ਹੈ। ਇਹ ਮੰਨ ਲਾ ਵੀ ਆਪਾਂ ਕਹੀਏ ਹਾਂ ਸਟੈਂਪ ਹੈ।
ਇਹ ਇੱਕ ਸਟੈਂਪ ਹੈ ਨਾਇਗਰਾ ਫਾਲ ਦੀ।
ਮੰਨ ਲਾ ਇੰਡੀਆ ਦਾ ਜੋ ਵੀ ਬੰਦਾ ਆਊਗਾ, ਖਾਸ ਕਰਕੇ ਬਰੈਂਪਟਨ ਦੇ ਇਹ ਥੋੜਾ ਨੇੜੇ ਪੈ ਜਾਂਦਾ ਜਾਂ ਆਪਾਂ ਟੋਰਾਂਟੋ ਵਾਲੀ ਸਾਈਡ ਦੇ ਪਾਸੇ ਨਾ ਅੰਟਾਰੀਓ ਵਾਲੇ, ਪਰ ਜਿੰਨਾ ਚਿਰ ਇੱਥੇ ਆਵੇਗੇ ਫੁੱਟ ਨਹੀਂ ਪੈਂਦੀ। ਖਾਸ ਕਰਕੇ ਮੇਰੇ ਕਾਫੀ ਦੋਸਤ ਮਿੱਤਰ ਇੱਥੇ ਰਹਿੰਦੇ ਆ, ਉਹ ਕਹਿੰਦੇ ਅਸੀਂ ਦਸ ਦਸ ਪੰਦਰਾਂ ਵਾਰੀ ਜਿਹੜਾ ਸਾਲ ਚ ਕਈ ਵਾਰੀ ਆ ਜਾਂਦੇ ਆ, ਕਿਉਂਕਿ ਕੋਈ ਵੀ ਮੁੰਡਾ ਕੁੜੀ ਆਉਂਦੇ ਆ ਬਾਹਰੋਂ ਹਨਾ, ਜਾਂ ਕੋਈ ਫੈਮਿਲੀ ਆਉਂਦੀ ਹੈ ਜਾਂ ਆਪਦੇ ਮਾਪਿਆਂ ਨੂੰ ਲੈ ਕੇ ਆਉਂਦਾ ਬੰਦਾ, ਨਾਇਗਰਾ ਫਾਲ ਜ਼ਰੂਰ ਦਿਖਾ ਕੇ ਲੈ ਕੇ ਜਾਂਦਾ ਹਨਾ।
ਇੱਕ ਇੱਕ ਬਹੁਤ ਵਧੀਆ ਵਿਜ਼ਟਰ ਪਲੇਸ ਆ, ਇੱਥੇ ਫੈਮਲੀਆਂ ਅਕਸਰ ਆਉਂਦੀਆਂ ਆਪਣੇ ਇੰਡੀਆ ਤੋਂ, ਚਾਹੇ ਆਪਣੇ ਪਰਿਵਾਰ ਆਉਂਦੇ ਆ ਮਗਰ ਵਿਜ਼ਟਰ ਵੀਜ਼ੇ ਤੇ ਜਾਂ ਮੰਮੀ ਡੈਡੀ ਜਾਂ ਕਿੱਦਾਂ ਹਨਾ, ਸਾਰੀ ਜਾਂ ਉਹ ਸਾਰੇ ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰਦੇ ਆ।
ਨਹੀਂ ਬਾਕੀ
ਬਹੁਤ ਸੋਹਣੀ ਪਲੇਸ ਆ, ਕੁਦਰਤੀ ਇੱਥੇ ਨਜ਼ਾਰਾ ਬਹੁਤ ਸੋਹਣਾ ਦੇਖਣ ਵਾਲਾ।
ਬਾਕੀ ਸਭ ਤੋਂ ਵੱਡੀ ਗੱਲ ਤੁਸੀਂ ਜੇ ਦਿਖਾਓ ਨਾ, ਜਿਹੜੇ ਗੋਰੇ ਆ ਉਹ ਪੈਦਲ ਚੱਲਣ ਨੂੰ ਜ਼ਿਆਦਾ ਤਰਜੀਹ ਦਿੰਦੇ ਆ ਹਨਾ।
ਹਾਂਜੀ,
ਮੰਨ ਲਓ ਜਿੱਥੋਂ ਤੱਕ ਦੇਖ ਲਓ ਵੀ ਸਾਰੇ ਪੈਦਲ ਹੀ ਪੈਦਲ ਚੱਲੀ ਜਾਂਦੇ ਆ ਖਾਸ ਕਰਕੇ। ਤੇ ਸਾਡੇ ਜਿਹੜਾ ਹੈਗਾ ਹੁਣ ਹੈ ਜੀ, ਹਾਂਜੀ ਅੱਛਾ,
ਇਹ ਇੱਕ ਅਜੂਬਾ ਹੈ, ਇਹ ਇੱਕ ਅਜੂਬਾ ਹੈ, ਕੁਦਰਤੀ ਅਜੂਬਾ ਹੈ ਇਹ ਬਣਿਆ ਨਾਇਗਰਾ ਫਾਲ। ਪੰਜਾਹ ਸਾਲਾਂ ਤੋਂ, ਕਿੰਨੇ ਹਜ਼ਾਰਾਂ ਸਾਲਾਂ ਤੋਂ ਪਾਣੀ ਐਂ ਚੱਲਦਾ ਰਹਿੰਦਾ ਇੱਥੇ, ਡਿੱਗੀ ਜਾਂਦਾ ਰਹਿੰਦਾ। ਪਾਣੀ ਕਦੇ ਯੂ ਐਸ ਤੇ ਝੀਲਾਂ ਚੋਂ ਆਉਂਦਾ ਵਾ, ਤੁਰਿਆ ਜਾਂਦਾ ਵਾ। ਸੋ ਬੜੀ ਸੋਹਣੀ ਜਗ੍ਹਾ ਹੈ ਇਹ।
ਉਹ ਬਾਈ ਕਹਿੰਦਾ ਸੀ ਵੀ ਐਤਕੀ ਜਿਹੜੇ ਆ ਜਿਹੜੇ ਹੈਗੇ ਆ
ਇਹ ਨਵੇਂ ਬਣੇ ਆ, ਮੈਂ ਆਪ ਪਹਿਲੀ ਵਾਰੀ ਵੇਖਿਆ, ਇਹ ਚੀਜ਼ਾਂ ਨਵੀਆਂ ਬਣੀਆਂ ਇਹ।
ਤੁਸੀਂ ਮਤਲਬ ਇਹ ਮਤਲਬ
ਹਾਂ, ਅੱਜ ਮੈਂ ਪਹਿਲੀ ਵਾਰ ਵੇਖਿਆ ਤੇ ਚੜਾਂਗੇ ਆਪਾਂ।
ਇਹ ਜਿਪ ਲਾਈਨ ਕਹਿੰਦੇ ਆ ਇਹਨੂੰ, ਤੇ ਜਿਪ
ਅੱਜ ਆਪਣਾ
ਨਹੀਂ ਜਿਪ ਲਾਈਨ ਪਤਾ ਕੀ ਆ, ਜਿਪ ਲਾਈਨ ਜਿਹੜੀ ਇਹ ਹੈ ਨਾ, ਇਹ ਹੱਥ ਖੋਲ ਕੇ ਚੱਲਦੀ ਹੈ ਜਿਪ ਲਾਈਨ।
ਲਾਈਨ ਤੇ ਹੁਣ ਛੱਡਣਗੇ ਜਾਂ। ਹਾਂਜੀ ਹਾਂਜੀ,
ਮਤਲਬ ਥੋੜਾ ਫੀਲ ਥੋੜਾ ਡਿਫਰੈਂਟ ਆ ਦੂਜੀਆਂ ਜਿਪ ਲਾਈਨਾਂ ਤੋਂ, ਨਾਰਮਲ ਜਿਪ ਲਾਈਨ ਤੋਂ।
ਯਾ ਯਾ
ਆ ਤੁਸੀਂ ਦੇਖ ਲਓ ਵੀ ਇਹ ਦਿਖਾਇਆ ਜਾਵੇ ਤਾਂ ਐਂ ਲੱਗਦਾ ਮੈਂ ਚਾਰ ਬਰਡ ਉੱਡੇ ਜਾਂਦੇ ਹੁੰਦੇ ਆ ਹਨਾ, ਜਿਵੇਂ ਪੰਛੀ ਉੱਡੇ ਜਾਂਦੇ ਹੁੰਦੇ ਨੇ, ਆਪਾਂ ਡਾਰੀ ਜਿਹਨੂੰ ਕਹਿੰਦੇ ਵੀ ਉਹਨਾਂ ਦਾ ਹਨਾ।
ਯਾ
ਤੇ ਬਾਕੀ ਬਰੈਂਪਟਨ ਬਰੈਂਪਟਨ ਜਿੰਨਾ ਕਿ ਦੇਖਿਆ ਗਿਆ ਅੱਜ ਬਰੈਂਪਟਨ ਅਸੀਂ ਇੰਨਾ ਜਿੰਨਾ ਕਿ ਸਮਾਂ ਬਤਾਇਆ ਤਾਂ ਹਾਂ ਉੱਥੇ, ਪਰ ਇੰਨਾ ਖੁਸ਼ੀ ਜ਼ਰੂਰ ਹੁੰਦੀ ਆ।
ਹਜੇ ਘੁੰਮਣਾ ਬਰੈਂਪਟਨ, ਹਜੇ ਤਾਂ ਕੱਖ ਨਹੀਂ ਵੇਖਿਆ।
ਮੈਂ ਜਿਹੜਾ ਹੈਗਾ ਬਰਾੜ ਸਾਹਿਬ ਤੁਹਾਡੇ ਥਰੂ ਦੱਸਾਂ ਵੀ ਕੀ ਆ ਵੀ ਇੱਕ ਗੱਲ ਹੈਗਾ ਜਿਵੇਂ ਬਾਈ ਵਰਗਿਆਂ ਦਾ ਜਾਂ ਬਹੁਤ ਬੰਦੇ ਆ ਹਨਾ ਵੀ, ਮੈਂ ਕਹਿਣਾ ਜਾਂ ਤੁਸੀਂ ਵੀ ਹੋ ਇੱਥੇ ਆ ਕੇ ਇੱਕ ਕੈਨੇਡਾ ਦੇ ਵਿੱਚ ਇਹ ਤਾਂ ਜ਼ਰੂਰ ਆ ਮੈਂਟੈਲਿਟੀ ਬੰਦੇ ਦੀ ਜਿਹੜੀ ਹੈਗੀ ਆ ਲੱਖਾਂ ਕਰੋੜਾਂ ਰੁਪਏ ਦੇ ਹੋਏ ਨੇ। ਮੈਨੂੰ ਲੱਗਦਾ ਢਾਈ ਮਿਲੀਅਨ ਦਾ ਘਰ ਲੈਣਾ ਜਾਂ ਗੱਡੀ ਲੈਣੀ ਆ ਹਨਾ ਜਾਂ ਜੋ ਵੀ ਆ। ਹਾਂ ਪੰਜਾਬ ਦੇ ਵਿੱਚ ਰਹਿ ਕੇ ਸ਼ਾਇਦ ਉਹ ਚੀਜ਼ ਨਹੀਂ ਮਿਲਦੀ, ਪਰ ਅੱਜ ਜਿਵੇਂ ਲਗਭਗ ਜਿੰਨੇ ਕੁ ਲੋਕ ਦੱਸਦੇ ਆ ਜਾਂ ਜਿੰਨੇ ਕੁ ਸਟੂਡੈਂਟ ਨਾਲ ਗੱਲ ਹੋਈ ਆ ਵੀ ਹੁਣ ਕੈਨੇਡਾ ਓਨਾ ਈਜ਼ੀ ਨਹੀਂ ਰਿਹਾ ਜਿੰਨਾ ਮੰਨ ਲਾ ਪਹਿਲਾਂ ਸੀ।
ਤੇ ਪਰ ਇੱਕ ਇਹ ਵੀ ਮੈਂ ਤੁਹਾਡੇ ਥਰੂ ਕਹਿਣਾ ਚਾਹੁੰਦਾ ਵੀ ਦੇਖੋ, ਜਾਂ ਤਾਂ ਤੁਸੀਂ ਬਹੁਤ ਪ੍ਰਪੇਅਰ ਹੋ ਕੇ ਆਓ ਵੀ ਭਾਈ ਮਿਹਨਤ ਕਰਨੀ ਪੈਣੀ ਆ ਪੰਜ ਸੱਤ ਸਾਲ ਦੱਬ ਕੇ, ਹਨਾ, ਸਵੇਰੇ ਜਿਵੇਂ ਸਵਾ ਤਿੰਨ ਉੱਠਣਾ ਪੈਣਾ, ਰਾਤ ਦੇ ਗਿਆਰਾਂ ਬਾਰਾਂ ਵਜੇ ਤੱਕ ਦੱਬ ਕੇ ਮਿਹਨਤ ਕਰਨੀ ਪੈਣੀ ਆ, ਉਹ ਵੀ ਪੰਜ ਸੱਤ ਸਾਲ।
ਹਾਂਜੀ
ਜੇ ਤੁਸੀਂ ਆਪਦੇ ਧੀਆਂ ਪੁੱਤਾਂ ਨੂੰ ਭੇਜਦੇ ਹੋ ਤਾਂ ਤੁਹਾਡੇ ਕੋਲ ਵੀਰੇ ਉਹਨਾਂ ਨੂੰ ਦੋ ਤਿੰਨ ਸਾਲ ਪੈਸੇ ਭੇਜਣ ਜੋਗੀ ਸਮਰੱਥਾ ਹੋਣੀ ਚਾਹੀਦੀ ਹੈ, ਠੀਕ ਹੈ। ਤੇ ਆਪਾਂ ਕੀ ਆ, ਇੱਥੇ ਲੋਕ ਸਟ੍ਰੈਸ 'ਚ ਆ ਜਾਂਦੇ ਜਦੋਂ ਪੈਸੇ ਨਹੀਂ ਪਿੱਛੇ ਆਉਂਦੇ, ਹਨਾ, ਜਾਂ ਕੰਮ ਨਹੀਂ ਮਿਲਦਾ। ਤਾਂ ਇਹ ਇੱਕ ਤਾਂ ਮੈਂਟੈਲਿਟੀ ਰੱਖਣੀ ਜ਼ਰੂਰੀ ਹੈ। ਦੂਸਰਾ ਇਹ ਵੀ ਜੇ ਪੰਜਾਬ ਦੇ ਵਿੱਚ ਜੋ ਇੱਥੋਂ ਦਾ ਹਾਲਾਤ ਸੀਗੇ, ਠੀਕ ਆ, ਅੱਜ ਤੋਂ ਦਸ ਵੀਹ ਸਾਲ ਦੇ, ਅੱਜ ਪੰਜਾਬ ਦੇ ਹੋਈ ਆ, ਸਿਲਕ ਰੂਟ ਓਪਨ ਹੋ ਰਿਹਾ, ਜ਼ਮੀਨਾਂ ਦੇ ਭਾਅ ਜਿਹੜੇ ਅਸਮਾਨ ਛੂਹ ਰਹੇ ਆ। ਜੇ ਤੁਸੀਂ ਉੱਥੇ ਕੁਝ ਕਰ ਸਕਦੇ ਹੋ ਤਾਂ ਉਹ ਬੈਸਟ ਹੈ। ਹਾਂ, ਜੇ ਤੁਸੀਂ ਘੁੰਮਣਾ ਚਾਹੁੰਦੇ ਤਾਂ ਘੁੰਮਣਾ ਵੀਰੇ, ਐਂ ਵੀ ਇੱਥੇ ਮੰਨ ਲਓ ਪਚਾਸੀ ਸੌ ਰੁਪਏ ਦਾ ਵੀਜ਼ਾ ਹੀ ਲੈ ਕੇ ਆਇਆ, ਠੀਕ ਹੈ, ਤੁਸੀਂ ਲਗਭਗ ਲੱਖ ਦੋ ਲੱਖ ਰੁਪਏ ਦੇ ਵਿੱਚ ਘੁੰਮ ਕੇ ਜਾ ਸਕਦੇ ਹੋ, ਠੀਕ ਹੈ।
ਹਾਂਜੀ।
ਪਰ ਜੇ ਤੁਸੀਂ ਕਹੋ ਵੀ ਉੱਥੋਂ ਪੰਜਾਹ ਲੱਖ ਰੁਪਏ ਲਾ ਕੇ, ਪੱਚੀ ਲੱਖ ਲਾ ਕੇ ਸਾਲ ਨੂੰ ਇਕੱਠਾ ਹੋ ਜੂ, ਦੋ ਸਾਲ ਨੂੰ ਇਕੱਠਾ ਹੋ ਜੂ, ਤਾਂ ਇਹ ਇੰਪੋਸੀਬਲ ਹੈ ਅੱਜ ਦੀ ਹਾਲਾਤਾਂ ਦੇ ਮੁਤਾਬਕ।
ਨਹੀਂ, ਅੱਜ ਦੇ ਹਾਲਾਤਾਂ ਦੇ ਹਿਸਾਬ ਨਾਲ ਇੱਥੇ ਲਾਈਫ ਬਹੁਤ ਹਾਰਡ ਆ, ਖਾਸ ਕਰਕੇ ਜਿਹੜੇ ਆਪਣੇ ਨਵੇਂ ਜਵਾਕ ਸਟੂਡੈਂਟ ਆਉਂਦੇ ਆ, ਕਿਉਂਕਿ ਇੱਥੇ ਕੰਮ ਬਹੁਤ ਜ਼ਿਆਦਾ ਘੱਟ ਆ ਹੁਣ ਸਟੂਡੈਂਟ ਵਾਸਤੇ।
ਬੱਚੇ ਆਉਂਦੇ।
ਇੱਕ ਜਾਂ
ਬਾਕੀ ਇੱਕ ਨਾ ਕੰਮ ਨਾਲੋਂ ਵੀ ਮੈਂ ਇੱਕ ਗੱਲ ਕਹਿਣਾ ਵੀ ਸਾਡੇ ਦੇਖਾ ਦੇਖੀ ਹੈ, ਜਾਂ ਤਾਂ ਕੋਈ ਬੰਦਾ ਕੋਈ ਮੰਨ ਲਓ ਕੋਈ ਸਕਿੱਲ ਲੈ ਕੇ ਆਵੇ, ਚਾਹੇ ਹੇਅਰ ਡਰੈਸਰ ਦੀ ਲਿਆਵੇ, ਵੈਲਡਰ ਦੀ ਲਿਆਵੇ, ਪਲੰਬਰ ਦੀ ਹਨਾ।
ਕੋਈ ਨਾ ਕੋਈ ਸਕਿੱਲ ਹੋਣਾ ਬਹੁਤ ਜ਼ਰੂਰੀ ਆ, ਉਧਰੋਂ ਪ੍ਰੀ ਪਲੈਨਿੰਗ ਕਰਕੇ ਬੰਦੇ ਨੂੰ ਆਉਣਾ ਬਹੁਤ ਜ਼ਰੂਰੀ ਆ।
ਤੁਸੀਂ ਜੌਬ ਲੈਣ ਚੱਲ ਜਾਂਦੇ ਹੋ, ਅਗਲਾ ਕਹਿੰਦਾ ਮੈਨੂੰ ਜੌਬ ਦੇ, ਅਗਲਾ ਕਹਿੰਦਾ ਦੱਸੋ ਕਾਹਦੀ ਦੇਵਾਂ, ਫਿਰ ਪਤਾ ਲੱਗਦਾ ਵੀ ਇਕੱਲੀ ਬਾਈ ਮੈਨੂੰ ਤਾਂ ਲੇਬਰ ਹੀ ਹੈ ਨਾ। ਉਹ ਫਿਰ ਲੇਬਰ ਵੀਰੇ ਜਦੋਂ ਸਾਰੀ ਲੇਬਰ ਹੀ ਹੈ ਤਾਂ ਲੇਬਰ ਚੋਂ ਮੈਂ ਕਹਿੰਦਾ ਕੰਪੀਟੀਸ਼ਨ, ਜਿਹੜਾ ਕੰਪੀਟੀਸ਼ਨ ਹੁੰਦਾ ਨਾ ਹਮੇਸ਼ਾ ਹੀ, ਤੁਸੀਂ ਦੇਖ ਲਓ ਜੇ ਤੁਸੀਂ ਕਲਰਕ ਦੀ ਇੰਡੀਆ ਦੇ ਵਿੱਚ ਭਰਤੀ ਭਰੋਗੇ ਤਾਂ ਤੁਹਾਨੂੰ ਕਰੋੜਾਂ ਬੰਦਿਆਂ ਨਾਲ ਕੰਪੀਟੀਸ਼ਨ ਕਰਨਾ ਪੈਣਾ, ਲੱਖਾਂ ਨਾਲ, ਠੀਕ ਹੈ। ਕਈ ਦਸ ਬਾਰਾਂ ਲੱਖ ਬੰਦਾ ਪੇਪਰ ਦਿੰਦਾ ਕਲਰਕ ਦਾ। ਪਰ ਜੇ ਤੁਸੀਂ ਦੇਖੋ ਕੰਪੀਟੀਸ਼ਨ ਕਰਨਾ I S, I P S, P C S ਵਾਸਤੇ ਤਾਂ ਉੱਥੇ ਤੁਹਾਨੂੰ ਲਗਭਗ ਹਜ਼ਾਰਾਂ ਬੰਦਿਆਂ ਦਾ ਕੰਪੀਟੀਸ਼ਨ, ਜਦ ਕਿ ਜੌਬ I S P C S ਦੀ ਬਹੁਤ ਹਾਈ ਹੈ। ਕਾਰਨ ਹੈ ਕੁਆਲਿਟੀ ਕੰਪੀਟੀਸ਼ਨ ਹੈ। ਸਾਡੇ ਕੋਲ ਕੁਆਲਿਟੀ ਨਹੀਂ, ਕੁਆਂਟੀਟੀ ਅਸੀਂ ਬਹੁਤ ਵਧਾ ਰਹੇ ਹਾਂ। ਸੋ ਜਿਹੜੇ ਬੱਚੇ ਵੀ ਕਰ ਰਹੇ ਆ ਨਾ, ਸੋਚ ਰਹੇ ਵੀ ਇੱਥੇ ਆਉਣ ਨੂੰ, ਮੰਨ ਲਓ ਤੁਸੀਂ ਪਲੱਸ ਟੂ ਚੋਂ, ਦਸਵੀਂ ਚੋਂ, ਤਾਂ ਤੁਸੀਂ ਸਾਲ ਦੋ ਸਾਲ ਕਿਸੇ ਅੱਛੇ ਮਕੈਨਿਕ ਕੋਲੇ ਜਾਂ ਕੋਈ ਨਾ ਕੋਈ ਤੁਹਾਡਾ ਮੰਨ ਲਓ ਕਿਸੇ ਫੀਲਡ ਤੇ ਤੁਸੀਂ ਸਪੈਸ਼ਲ ਹੋਣੇ ਚਾਹੀਦੇ
ਕੋਈ ਨਾ ਕੋਈ ਸਕਿੱਲ ਹੋਣਾ ਚਾਹੀਦਾ ਬੰਦੇ 'ਚ। ਜੇ ਤਾਂ ਇੱਥੇ ਆ ਕੇ ਤੁਸੀਂ ਆਉਣ ਸਾਰ ਪੈਸੇ ਕਮਾਉਣਾ ਚਾਹੁੰਦੇ ਆ ਵੀ ਥੋੜੇ ਜਿਹੇ ਇੱਕ ਆਪਾਂ ਅਰਨਿੰਗ ਦਾ ਸਾਧਨ ਤੁਸੀਂ ਕਹਿੰਦੇ ਹੋ, ਨਹੀਂ ਤਾਂ ਫਿਰ ਫੈਕਟਰੀ ਵਾਲਾ ਕੰਮ ਆ, ਇੱਥੇ ਫੈਕਟਰੀ ਲਾਉਣੀ ਪੈਣੀ ਆ।
ਆ। ਬਾਕੀ ਸਾਡੇ ਸਾਡੇ ਬੰਦੇ ਕਹਿੰਦੇ ਵੀ ਸਾਡਾ ਸਾਡੇ ਬੰਦੇ ਨੂੰ ਜੌਬ ਨਹੀਂ ਦਵਾਈ ਜਾਂਦੀ ਜਾਂ ਜਿੱਦਾਂ ਵੀ ਜੌਬ ਵੀਰੇ ਦੇਖੋ, ਜਿਹੜਾ ਬਿਜ਼ਨਸਮੈਨ ਆ ਉਹਨੇ ਜੌਬ ਦੇ ਦੇਣੀ ਆ ਉਹਨੂੰ ਜਿਹੜਾ ਡਿਜ਼ਰਵ ਕਰਦਾ।
ਯਾ
ਜੇ ਬਿਜ਼ਨਸਮੈਨ ਵੀ ਆਏ ਚਾਚੇ ਧੀਆਂ ਪੁੱਤਾਂ ਦੇ ਨਾਲ ਜਾਂ ਰਿਸ਼ਤੇਦਾਰਾਂ ਨੂੰ ਦੇਣ ਲੱਗ ਗਿਆ, ਉਹਦਾ ਆਪਦਾ ਹੀ ਬਿਜ਼ਨਸ ਸਾਰਾ ਕਲੈਪਸ ਹੋ ਜਾਊਗਾ।
ਯਾ
ਸੋ ਹਰੇਕ ਬੰਦਾ ਚਾਹੁੰਦਾ ਬਿਜ਼ਨਸ ਦੇ ਵਿੱਚ ਵੀ ਜੌਬ ਵੀਰੇ ਉਹਨੂੰ ਮਿਲਦੀ ਹੁੰਦੀ ਜਿਹੜਾ ਡਿਜ਼ਰਵ ਕਰਦਾ, ਠੀਕ ਆ। ਇੱਕ ਅੱਧੇ ਕੋਈ ਡੰਗ ਦਿਹਾੜੀ ਤੁਹਾਡੀ ਟਪਾ ਸਕਦਾ, ਉਹਦੇ 'ਚ ਇਹਨਾਂ ਦਾ ਵੀ ਕਸੂਰ ਨਹੀਂ ਤੇ ਉਹ 'ਚ ਕਸੂਰ ਹਮੇਸ਼ਾ ਹੀ ਆਪਣਾ ਹੁੰਦਾ ਵੀ ਅਸੀਂ ਪ੍ਰਪੇਅਰ ਨਹੀਂ ਜਿੱਥੇ ਅਸੀਂ ਜਾ ਰਹੇ ਹੁੰਦੇ, ਪਰ ਅਸੀਂ ਕੁਛ ਨਹੀਂ ਜਾਣਦੇ, ਅਸੀਂ ਸੋਚਦੇ ਹਾਂ ਵੀ ਦੋ ਬੈਗ ਰੱਖਾਂਗੇ ਸ਼ਾਇਦ ਉੱਥੇ ਸਾਰੀ ਦੁਨੀਆ ਸਾਡੇ ਨਾਲ ਹੋਵੇ।
ਪਰ ਜੋ ਆਪਾਂ ਸੋਚ ਕੇ ਆਉਣਾ, ਇਦਾਂ ਦੀ ਇੱਥੇ ਲਾਈਫ ਹੈ ਨਹੀਂਗੀ। ਪਰ ਆਪਾਂ ਨੂੰ ਬੰਦੇ ਨੂੰ ਮੈਂਟਲੀ ਪ੍ਰਿਪੇਅਰ ਹੋਣਾ ਜ਼ਰੂਰੀ ਚਾਹੀਦਾ ਪਹਿਲਾਂ ਕਿ ਮੈਂ ਉੱਥੇ ਜਾ ਕੇ ਬਈ ਕੰਮ ਕਰਨਾ ਤੇ ਕੰਮ ਕੀ ਕਰਨਾ, ਉਸ ਚੀਜ਼ ਦਾ ਉਹਨੂੰ ਪਲਾਨ ਹੋਣਾ ਜ਼ਰੂਰੀ ਆ ਪਹਿਲਾਂ।
ਬਾਕੀ ਬਾਕੀ ਇੱਕ ਗੱਲ ਲੋਕ ਸੋਚਦੇ ਆ ਵੀ ਕਿਉਂਕਿ ਮੇਰੇ ਵਰਗੇ ਰੀਲਾਂ ਪਾਉਂਦੇ ਆ ਜਾਂ ਹਨਾ, ਦੇਖੋ ਰੀਲ ਰੂਲ ਬਈ ਪੈ ਜਾਂਦੀ ਹੁੰਦੀ ਸ਼ੁਰੂ ਸ਼ੁਰੂ ਚ ਆ ਕੇ ਬਹੁਤ ਪੈ ਜਾਂਦੀਆਂ, ਪਰ ਜੇ ਮੈਂ ਉੱਥੇ ਅੱਜ ਜੇ ਮੈਂ ਕਿਉਂਕਿ ਨਾ ਇੱਥੇ ਮੰਨ ਲਾ ਵੀ ਮੰਨ ਲਾ ਇੱਥੇ ਮਾਲ ਆ ਹਨਾ, ਜਿਹੜਾ ਘਰਾਂ 'ਚ ਇੱਥੇ ਗਏ ਵੀ ਸੀ ਆਪਾਂ ਵੀ, ਹੁਣ ਮੈਨੂੰ ਲੱਗਦਾ ਉੱਥੇ ਘੱਟੋ ਘੱਟ ਨਾ ਵਾਲਾ ਦਸ ਬਾਰਾਂ ਹਜ਼ਾਰ ਸਟੂਡੈਂਟ ਉੱਥੇ ਫਿਰਦਾ ਉਹ ਮਾਲ ਮਾਲ ਦੇ ਨੇੜੇ ਤੇੜੇ ਹਨਾ, ਇੱਕ ਦਿਨ 'ਚ ਮੰਨ ਲਾ ਵੀਕਐਂਡ ਤੇ ਆਉਂਦੇ ਹੋਣੇ ਆ।
ਹਾਂਜੀ
ਤੇ ਉਹਨਾਂ ਦੇ ਹਾਲਾਤ ਜੇ ਮੈਂ ਇੱਥੇ ਦਿਖਾਵਾਂ ਤਾਂ ਕਿਉਂਕਿ ਫਿਰ ਉਹਦਾ ਉਹਨਾਂ ਦੀ ਜ਼ਿੰਦਗੀ ਤੇ ਇੰਪੈਕਟ ਪੈਂਦਾ। ਮੰਨ ਲਾ ਕੱਲ ਨੂੰ ਸਾਕ ਨਹੀਂ ਹੁੰਦਾ, ਅਗਲਾ ਕਹਿੰਦਾ ਕਿੱਥੇ ਦਾ ਕੈਨੇਡਾ ਦੀ ਏਡੀ ਟੌਰ ਬਣਾਈ ਵੀ ਹੈ ਬੰਦੇ ਨੇ ਹਨਾ, ਹਾਈਪ ਦਿੱਤੀ ਹੋਈ ਹੈ, ਵੀ ਉੱਥੇ ਜਦੋਂ ਮੰਨ ਲਾ ਹਾਰਡ ਲਾਈਫ ਦਿਖਾਉਣਾ ਸ਼ਾਇਦ ਉਹ ਚੀਜ਼ਾਂ ਨਹੀਂ ਹੁੰਦੀਆਂ। ਤਾਂ ਕਰਕੇ ਤੁਹਾਡੇ ਕੋਲ ਸਹੀ ਵੀਡੀਓ ਨਹੀਂ ਆ ਰਹੀਆਂ, ਠੀਕ ਆ, ਤੇ ਨਾ ਹੀ ਕੋਈ ਦਿਖਾ ਰਿਹਾ। ਕਈ ਹੁਣ ਅੱਛੇ ਯੂਟਿਊਬਰ ਜਾਂ ਅੱਛੇ ਮੁੰਡੇ ਆਪਦੇ ਆਪ ਨੂੰ ਪ੍ਰਮੋਟ ਕਰਦੇ ਵੀ ਆ ਵੀ ਬਾਈ ਇਦਾਂ ਨਹੀਂ ਕੰਮ ਇਦਾਂ ਹੈਗਾ, ਠੀਕ ਆ। ਸੋ ਬਟ ਇਹ ਹੈਗਾ ਵੀ ਜੇ ਤੁਸੀਂ ਇੱਥੇ ਸਰਵਾਈਵ ਕਰ ਲਓਗੇ ਪੰਜ ਸੱਤ ਸਾਲ ਤਾਂ ਹੋ ਸਕਦਾ ਫਿਰ ਬਾਈ ਜਿਹੜਾ ਘਾਟਾ ਸੱਤ ਸਾਲਾਂ ਵਾਲਾ ਇੱਕੋ ਸਾਲ 'ਚ ਵੀ ਨਿਕਲ।
ਹਾਂਜੀ, ਮਤਲਬ ਕਿ ਇੱਥੇ ਮਿਹਨਤ ਦਾ ਮੁੱਲ ਤਾਂ ਪੈਂਦਾ, ਜਿਹੜਾ ਬੰਦਾ ਟਾਈਮ ਦਿੰਦਾ ਇਸ ਕੰਟਰੀ ਨੂੰ, ਮਿਹਨਤ ਕਰਦਾ। ਹੋਰਾਂ ਕੰਟਰੀਆਂ 'ਚ, ਕਈ ਕਈ ਕੰਟਰੀਆਂ 'ਚ ਜਾਂ ਆਪਾਂ ਚਲੋ ਆਉਣੇ ਵੀ ਆ ਹਨਾ, ਕਿਹਦਾ ਕਿੱਦਾਂ ਦਾ ਸਿਸਟਮ ਹੁੰਦਾ।
ਬਾਕੀ ਸਭ ਤੋਂ ਵੱਡੀ ਗੱਲ ਰਹਿਣ ਨੂੰ ਬੜੀ ਸੋਹਣੀ ਜਗ੍ਹਾ, ਇਹ ਦੇਖੋ ਕੁਦਰਤ ਦਾ ਆਨੰਦ ਆ।
ਬਟ ਹਾਂਜੀ
ਗੋਰਿਆਂ ਨੇ ਵੀ ਮੈਨੂੰ ਲੱਗਦਾ ਯੂਕੇ ਵਾਲਿਆਂ ਨੇ ਵੀ ਇਹ ਦੇਸ਼ ਤਾਂ ਹੀ ਚੁਣਿਆ ਸੀ ਕਿਉਂਕਿ ਇਹ ਸਾਰੇ ਕੁਦਰਤੀ ਨਜ਼ਾਰੇ ਸੀਗੇ ਹਨਾ। ਜਿਵੇਂ ਆਪਾਂ ਪਿੰਡ 'ਚ ਵੀ ਸੀ, ਗੋਰਾ ਕਿਹਾ ਕਹਿੰਦਾ ਮੈਂ ਯੂਕੇ ਕਿਉਂ ਛੱਡਿਆ, ਕਹਿੰਦਾ ਮੈਂ ਕੁਦਰਤ ਹਨਾ ਨਜ਼ਾਰਾ ਲੈਣਾ ਚਾਹੁੰਦਾ ਸੀਗਾ। ਸੋ ਸਿੰਪਲ ਆ ਵੀ ਤੁਹਾਨੂੰ ਆਪਦਾ ਲਿਵਿੰਗ ਸਟੈਂਡਰਡ ਵੀ ਬਦਲਣਾ ਪੈਣਾ, ਥਿੰਕਿੰਗ ਵੀ ਬਦਲਣੀ ਪੈਣਾ, ਸਾਰਾ ਕੁਝ ਬਦਲਣਾ ਪੈਣਾ। ਸੋ ਜਿਹੜਾ ਹੈ ਕੈਨੇਡਾ ਓਪਰਚੁਨਿਟੀਆਂ ਦਾ ਦੇਸ਼ ਹੈ, ਤੁਸੀਂ ਯੂ ਐਸ ਨਾਲ ਆ ਉੱਥੇ ਵੀ ਟਰਾਈ ਕਰ ਸਕਦੇ ਹੋ, ਕਿਉਂਕਿ ਜਿਹੜਾ ਇੱਥੇ ਆ ਗਿਆ ਉੱਧਰ ਵੀ ਜਾ ਸਕਦਾ। ਪਰ ਮੈਂ ਇਹ ਕਹਿਣਾ ਵੀ ਫਿਰ ਵੀ ਅੱਜ ਦੀ ਘੜੀ ਪੰਜਾਬ ਦੇ ਵਿੱਚ ਹੈਗਾ ਓਪਰਚੁਨਿਟੀਜ਼ ਬਹੁਤ ਨੇ, ਪਰ ਸਾਨੂੰ ਦੀਂਹਦੀਆਂ ਨਹੀਂ, ਕਿਉਂਕਿ ਅਸੀਂ ਮੱਥੇ ਤੇ ਲੀਕਰਾਂ ਮਾਰ ਚੁੱਕੇ ਹਾਂ। ਅਸੀਂ ਸਾਰੇ ਜਵਾਕਾਂ ਨੂੰ ਵੀ ਇਹ ਸਮਝਾ ਚੁੱਕੇ ਹਾਂ ਵੀ ਅਸੀਂ ਕੈਨੇਡਾ ਹੀ ਜਾਣਾ ਜਾਂ ਅਸੀਂ ਮੰਨ ਲਓ ਫੋਰਨ ਹੀ ਜਾਣਾ ਹੈ ਨਾ। ਸੋ ਜਿੰਨੀ ਮਿਹਨਤ ਫੋਰਨ ਦੇ ਵਿੱਚ ਜੇ ਸਾਡੇ ਉੱਥੇ ਵੀ ਕੀਤੀ ਜਾਵੇ ਤਾਂ ਮੇਰੇ ਹਿਸਾਬ ਨਾਲ ਵਧੀਆ ਗੁਜ਼ਾਰਾ ਜਾਂ ਵਧੀਆ ਜ਼ਿੰਦਗੀ ਜਿਉ ਸਕਦੇ।
ਹਾਂਜੀ, ਬਾਕੀ ਆਪਾਂ ਹੋਰ ਬਹੁਤ ਚੀਜ਼ਾਂ ਦੇਖਣੀਆਂ, ਨਾਲ ਦੀ ਨਾਲ ਵੀਡੀਓ ਸ਼ੇਅਰ ਕਰਾਂਗੇ ਜੋ ਵੀ ਕੁਝ ਇੱਥੇ ਹੈਗਾ ਵਧੀਆ।
ਬਾਕੀ ਮੈਂ ਜਿਹੜਾ ਹੈਗਾ ਮੁੰਡਾ ਦਾ ਚੈਨਲ ਆ ਭਾਈ ਅਵੀ ਬਰਾੜ ਦਾ, ਤਾਂ ਮੈਂ ਤੁਹਾਨੂੰ ਰਿਕਵੈਸਟ ਕਰਦਾ ਜਰੂਰ ਦੇਖੋ। ਇਹ ਮੁੰਡਾ ਇੱਥੇ ਕਾਫੀ ਮਿਹਨਤ ਕੀਤੀ ਆ ਤੇ ਤੁਹਾਨੂੰ ਇਥੋਂ ਦੀ ਰੀਅਲ ਲਾਈਫ ਦਿਖਾਉਂਦਾ ਰਹੂਗਾ। ਜੇ ਤੁਸੀਂ ਕੈਨੇਡਾ ਦੇ ਬਾਰੇ ਇੰਟਰਸਟਿਡ ਹੋ, ਯੂ ਐਸ ਦੇ ਬਾਰੇ ਇੰਟਰਸਟਿਡ ਹੋ ਤਾਂ ਜਰੂਰ ਜਿਹੜਾ ਹੈਗਾ ਚੈਨਲ ਫੋਲੋ ਕਰ ਸਕਦੇ
Thank you.
ਹੋ। Thank you.